ਪਿੰਡ ਤੋਗਾ ਹੇੜੀ, ਬਾਈ ਡਾਕਟਰ ਦੀ ਮੱਝ ਆ, ਉੱਥੋਂ ਲਾਈਵ ਹੋਣ ਲੱਗੇ ਆ। ਤੇ YouTube ਤੇ ਲਾਈਵ ਹੋਣ ਦਾ ਕਾਰਨ ਇਹ ਆ ਦੋਸਤੋ ਕਿ Facebook ਤੇ ਜਿਹੜੇ ਵੀ ਲਾਈਵ ਹੁੰਦੇ ਆ ਉਹ ਡਿਲੀਟ ਹੋ ਜਾਂਦੀ ਆ। ਦੂਜਾ ਕੁਛ ਕੁ ਭਰਾ YouTube ਤੇ ਵੀ ਵੀਹ ਬਾਈ ਹਜ਼ਾਰ ਬੰਦੇ ਹੈਗੇ ਆ, ਤਾਂ ਉਹਨਾਂ ਦੇ ਲਈ ਵੀ ਦੇਖਣਾ ਬਹੁਤ ਜ਼ਰੂਰੀ ਆ, ਠੀਕ ਆ ਨਾ।
ਅਠਾਈ ਅਠਾਈ ਜਨਵਰੀ ਦੀ ਆ, ਨੌ ਅਪ੍ਰੈਲ।
ਹਾਂ, ਮੱਝ ਆ ਸਾਹਮਣੇ ਜਿਹਦੀ ਲਾਈਵ ਮਿਲਕਿੰਗ ਕਰਨੀ ਆ ਆਪਾਂ ਨੇ।
ਸਿੱਧੂ ਸਾਹਿਬ, ਫੇਰ ਰੱਖ ਲਈਏ
ਆ ਜਾ ਉਰੇ, ਆ ਜਾ ਉਰੇ, ਆ ਜਾ।
ਬਾਈ ਉਹਨਾਂ ਨੂੰ, ਫੇਰ ਰੱਖ ਲਈਏ, ਫੇਰ ਰੱਖ, ਫਿਰ ਉਹਦਾ ਬੋਲੀ ਜਾਂਦੇ ਹੁਣ ਫੇਰ ਰੱਖ ਲਈਏ, ਇਹ ਹੁਣ ਰੱਖੀਏ ਬਹਿ ਜਾਣਗੇ ਪੰਦਰਾਂ ਵੀਹ ਮਿੰਟ। ਹਾਂ ਹਾਂ, ਜਾ ਕੇ ਹਾਂਜੀ।
ਕਿਵੇਂ ਇਹ ਬਾਈ ਲਾਈਵ ਵਾਸਤੇ ਬੁਲਾਈ ਦੀ?
ਨਹੀਂ ਨਹੀਂ ਨਹੀਂ, ਇਹ ਤਾਂ ਮਾਂ ਦੇ ਨਾਲ ਨੇ, ਆਪਣੇ ਕਾਂਗਰਸ ਦੇ ਲੀਡਰ ਨੇ ਜਿਹੜੇ, ਉਹਨਾਂ ਨਾਲ ਆ।
ਠੀਕ ਹੈ ਜੀ, ਠੀਕ ਹੈ।
ਚਲੋ ਫੇਰ ਰੱਖ ਲਓ ਜੀ, ਫਿਰ ਕੋਈ ਦਿੱਕਤ ਨਹੀਂ ਹੈ ਨਾ। ਚਾਹ ਪਾਣੀ ਤੇ
ਲਓ ਜੀ ਮਿੱਤਰੋ, ਇਹ ਮੱਝ ਦੀ ਆਪਾਂ ਲਾਈਵ ਚਵਾਈ ਕਰਨੀ ਆ, ਠੀਕ ਹੈ ਨਾ।
ਆ ਉਹ ਬਾਲਟੀ ਨਹੀਂ ਚੱਕੀ।
ਅਸੀਂ ਸਾਰਾ ਕੁਝ ਲਿਆਵਾਂਗੇ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਕਰਦੇ ਆ ਕਰਦੇ ਆ, ਇੱਕ ਮਿੰਟ ਖੜ ਜਾ। ਤੇਰੀ ਸਤਿ ਸ੍ਰੀ ਅਕਾਲ ਵੀ ਮੰਨਦੇ ਆ, YouTube ਵਾਲੇ ਤਾਂ ਮੰਨ ਲੈਣਗੇ, Facebook ਵਾਲਿਆਂ ਨੂੰ ਸਿੱਧੇ ਕਰਦੇ ਆ ਹਲੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਲਓ ਜੀ, YouTube ਤੇ ਗਿਆਰਾਂ ਜਣੇ ਜੁੜ ਚੁੱਕੇ ਆ ਤੇ Facebook ਤੇ ਵੀ ਲਾਈਵ ਚਲਾਉਣੀ ਆ ਆਪਾਂ ਨੇ।
ਉਹ ਬਾਲਟੀ ਲੈ ਇਹ ਲਿਆਏ ਜੇ ਤਾਂ ਚੋਲਾਂ।
ਇਹ ਮੱਝ ਆ, ਬਾਕੀ ਬਾਈ ਡਾਕਟਰ ਵਰਿੰਦਰ ਨਾਲ ਗੱਲ ਕਰਦੇ ਆ, ਪਿੰਡ ਤੋਗਾ ਹੇੜੀ। ਹਾਂ ਬਾਈ ਡਾਕਟਰ, ਆ ਜਾ ਇੱਧਰ ਕਿਰਾਂ,
ਹੈਲੋ ਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਇੱਧਰ ਆਓ ਜੀ, ਹੁਣ ਆਓ। ਸਤਿ ਸ੍ਰੀ ਅਕਾਲ ਜੀ। ਤੇ ਇਹ ਮੱਝ ਕਿਹੜੀ ਮੱਝ ਆ ਬਈ?
ਇਹ ਡਾਕਟਰ ਸਾਹਿਬ ਮੱਝ ਦੀ ਹੈ ਕਿ ਮਤਲਬ ਅਠਾਈ ਜਨਵਰੀ ਦੀ ਸੂਈ ਪਈ ਹੈ ਜੀ ਆਪਣੀ।
ਅਠਾਈ ਜਨਵਰੀ,
ਹਾਂ, ਜੇ ਹੁਣ ਆਪਾਂ ਰਿਕਾਰਡ ਜਾਰੇ ਦੱਸਣ ਲੱਗ ਗਏ ਫਿਰ ਉਹ ਗਲਤ ਜਿਹਾ ਹੋ ਜਾਊਗਾ ਕੰਮ। ਆਪਾਂ ਜਿਹੜੀ ਹੁਣ ਦੀ ਪੋਜੀਸ਼ਨ ਆ ਉਹ ਦੱਸਾਂਗੇ ਜੀ।
ਠੀਕ ਹੈ ਜੀ।
ਤੇ ਨੌ ਅਪ੍ਰੈਲ ਦੀ ਗੱਭਣ ਆ ਜੀ,
ਅਠਾਈ ਜਨਵਰੀ ਦੀ ਸੂਈ ਹੋਈ ਆ, ਨੌ ਅਪ੍ਰੈਲ ਦੀ ਗੱਭਣ ਆ ਤੇ ਹੁਣ ਅਗਸਤ ਚੱਲੀ ਜਾਂਦਾ,
ਨੌ ਅਪ੍ਰੈਲ ਦੀ ਗੱਭਣ। ਹਾਂਜੀ ਹਾਂਜੀ ਹਾਂ,
ਜਾਣੀ ਸੱਤ ਮਹੀਨੇ ਹੋ ਗਏ।
ਸੱਤ ਮਹੀਨੇ ਦੀ ਸੂਈ ਪਈ ਆ ਡਾਕਟਰ ਸਾਹਿਬ।
ਸੱਤ ਮਹੀਨਿਆਂ ਦੀ ਸੂਈ ਆ ਜੀ ਇਹ ਮੱਝ। ਤਾਂ ਇਹਦੀ ਅੱਜ ਆਪਾਂ ਲਾਈਵ ਮਿਲਕਿੰਗ ਕਰਨ ਲੱਗੇ ਆ ਦੋਸਤੋ।
ਇਹ ਬਾਕੀ ਆਪਣੇ ਮਿੱਤਰ ਬੇਲੀਆਂ ਨੂੰ ਤਾਂ ਸਾਰਿਆਂ ਨੂੰ ਦੁੱਧ ਦਾ ਪਤਾ ਜੀ ਇਹਦੇ ਰਿਕਾਰਡ ਦਾ ਵੀ ਕੀ ਰਿਹਾ ਜੀ।
ਠੀਕ ਹੈ ਜੀ।
ਤੇ ਆਪਾਂ ਉਸ ਟਾਈਮ ਖੁੰਝ ਕੇ ਰਿਕਾਰਡ ਨਹੀਂ ਹੋ ਸਕੀ ਇਹਦੀ ਲਾਈਵ ਰਿਕਾਰਡਿੰਗ।
ਲਓ ਜੀ, ਇਹ ਮੱਝ ਅਡਰ ਵਗੈਰਾ ਦੇਖ ਲਓ, ਅਡਰ ਕੁਆਲਿਟੀ ਕੀ ਆ। ਸੱਤ ਮਹੀਨਿਆਂ ਦੀ ਸੂਈ, ਜਾਣੀ ਤੋਕੜ ਗੱਭਣ ਮੱਝ ਦੀ ਆਪਾਂ ਲਾਈਵ ਮਿਲਕਿੰਗ ਕਰ ਰਹੇ ਹਾਂ ਦੋਸਤੋ। ਸ਼ੇਅਰ ਕਰ ਦਿਓ ਦੱਬ ਕੇ। ਅੱਜ ਵਾਲੀ
ਸਾਢੇ ਚਾਰ ਮਹੀਨੇ ਦੀ ਸੂਈ ਵੀ ਹੋ ਗੱਭਣ ਹੋ ਗਈ ਜੀ।
ਸਾਢੇ ਚਾਰ ਮਹੀਨਿਆਂ ਦੀ ਗੱਭਣ ਵੀ ਆ, ਤਾਂ ਹੀ ਤਾਂ ਮੈਂ ਤੋਕੜ ਗੱਭਣ ਕਿਹਾ।
ਹਾਂਜੀ ਹਾਂਜੀ।
ਤੋਕੜ ਗੱਭਣ ਮੱਝ ਦੀ ਲਾਈਵ ਮਿਲਕਿੰਗ ਆ ਦੋਸਤੋ, ਅੱਜ ਖਾਲੀ ਕਰਾਂਗੇ ਤੇ ਤਿੰਨ ਟਾਈਮ ਇਹਦੀ ਲਾਈਵ ਮਿਲਕਿੰਗ ਦਿਖਾਵਾਂਗੇ ਤੁਹਾਨੂੰ। ਅਡਰ ਕੁਆਲਿਟੀ ਦੇਖ ਲਓ ਮੱਝ ਦੀ, ਬਹੁਤ ਵਧੀਆ ਗਈ। ਤੇ ਫਾਦਰ ਦਾ ਤਾਂ ਨਹੀਂ ਪਤਾ ਕੌਣ ਹੈ?
ਨਹੀਂ ਜੀ,
ਲਓ ਜੀ, ਫਾਦਰ ਦਾ ਕੋਈ ਨਹੀਂ ਪਤਾ। ਬੱਚਾ ਕਿਹੜੇ ਦਾ ਇਹਦੇ ਪਿੱਛੇ?
ਬੱਚਾ ਲక్ష్ਮੀ ਵਾਲਿਆਂ ਦਾ ਜੀ ਕੋਈ ਨੂਰ ਦਾ ਜੀ।
ਆਹ ਵਾਲਾ?
ਹਾਂ, ਇਹ ਬਾਹਲਾ ਹੀ ਜਾਣੀ ਇਹ ਥੋੜਾ ਜਿਹਾ ਘਾਟੇ 'ਚ ਸੂਈ ਤੀ ਜੀ ਮੈਂ।
ਲਓ ਜੀ, ਕੋਹੇ ਨੂਰ ਦਾ ਬੱਚਾ ਗਾ ਕਹਿੰਦੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਇਹ ਇੱਕ ਮਹੀਨਾ ਪਹਿਲਾਂ ਸੂਈ ਸੀ।
ਇੱਕ ਮਹੀਨਾ ਪਹਿਲਾਂ ਕਹਿੰਦੇ ਘਾਟੇ 'ਚ ਸੂਈ ਦੀ। ਚਲੋ ਜੀ, ਕੋਈ ਗੱਲ ਨਹੀਂ, ਫਿਰ ਕਰੋ ਸਟਾਰਟ। ਆ ਕੁਰਸੀ ਲਿਆ ਦੀ ਗਗਨ ਉਰੇ ਇੱਕ।
ਮਾੜਾ ਜਿਹਾ ਸੈਟਿੰਗ ਐ ਜੀ ਰੱਖੋ ਅੰਦਰ ਨੂੰ।
ਕੋਈ ਨਾ ਕੋਈ ਨਾ, ਸੈਟਿੰਗ ਤਾਂ ਇੱਧਰ ਹੀ ਆ। ਇਹ ਸਾਡੇ ਹੋਰ ਟੀਮ ਮੈਂਬਰ ਖੜੇ ਆ ਜੀ ਸਾਰੇ, ਤਾਂ ਕਰਾਉਣੇ ਆ ਚਵਾਈ। ਤੇ ਬੱਚਾ ਛੱਡਤਾ ਦੋਸਤੋ, ਬਾਲਟੀ ਖਾਲੀ ਦਿਖਾ ਦਾਂਗੇ। ਆ ਤੇਜੀ ਖੜਾ ਬਿਰਧ ਨੂੰ ਵਾਲਾ, ਇਹਨੇ ਵੀਡੀਓ ਇਹੀ ਜੀ ਸ਼ੇਅਰ ਕੀਤੀ, ਉਹਦੇ ਹਲੇ ਤੱਕ ਫੋਨ ਆਈ ਜਾਂਦੇ ਆ। ਮੈਨੂੰ ਲੱਗਦਾ ਪਹਿਲਾਂ ਡੇਢ ਮਿਲੀਅਨ ਚੱਲੀ ਤੀ, ਡੇਢ ਹੁਣ ਚੱਲ ਜੂ ਤੇਰੇ ਸ਼ੇਅਰ ਕਰਨ ਨਾਲ।
ਪਾਰ ਹੋ ਗਈ ਜੀ ਉਹ।
ਹਾਂ, ਡਾਕਟਰ ਵਰਿੰਦਰ ਦੇ ਘਰੇ ਆ ਜੀ। ਬੱਚਾ ਛੱਡਤਾ ਦੋਸਤੋ, ਤੇ ਦੇਖਦੇ ਆ ਕਿੰਨਾ ਦੁੱਧ ਦੇਊਗੀ। ਤੇ ਸ਼ੇਅਰ ਕਰਦੇ ਰਹੋ ਦੱਬ ਕੇ, ਤਾਂ ਕਿ ਹੋਰ ਭਰਾ ਵੀ ਜੁੜ ਸਕਣ ਤੇ ਤੋਕੜ ਗੱਭਣ ਮੱਝ ਦੀ ਲੈ ਮਿਲਕਿੰਗ ਦੇਖ ਸਕਣ। ਕੁਲਜੀਤ ਨਹਿਲ, ਰਾਜਾ ਸਿੰਘ, ਸੁੱਖ ਬੁੱਟਰ, ਇੰਦਰ ਭੁੱਲਰ। ਲਓ ਜੀ, ਕਰਦੇ ਰਹੋ ਸ਼ੇਅਰ ਦੋਸਤੋ। ਇੱਥੇ ਹੀ ਰੱਖ ਦੇ ਚੱਕ ਕੇ, ਬਸ ਠੀਕ ਹੈ। ਤਾਰੀ ਪੂਨੀਆ, ਨਰਦੇਵ ਸਿੰਘ, ਗੁਰਲਾਲ ਸਿੰਘ ਜਮਾਲਪੁਰ ਵਾਲਾ। ਲੈ ਵੀ ਡਾਕਟਰ ਨੇ ਬੱਚਾ ਬੰਨਤਾ। ਤੇ YouTube ਤੇ ਵੀ ਨੌ ਜਣੇ ਜੁੜੇ ਹੋਏ ਹੋ, ਕਰ ਦਿਓ ਸ਼ੇਅਰ ਕਰਾਂ। Ashwani Kumar, Sukhbir Dhillon, top buffalo calf, Arsh Gill. ਤੇ ਜਿੰਨੇ ਭਰਾ ਆਈ ਜਾਣਗੇ ਦੋਸਤੋ, ਕਮੈਂਟ ਪੜ੍ਹੀ ਚੱਲਾਂਗੇ ਤੇ ਲਿਖੀ ਚੱਲੋ ਕਿਰਾਂ। ਪੰਜਾਬੀ 'ਚ ਕਮੈਂਟ ਲਿਖੋਗੇ ਤਾਂ ਜ਼ਿਆਦਾ ਨਜ਼ਾਰਾ ਆਊਗਾ ਪੜ੍ਹਨ ਦਾ, ਕਿਉਂਕਿ ਅੰਗਰੇਜ਼ੀ 'ਚ ਜੱਟਾਂ ਦਾ ਹੱਥ ਥੋੜ੍ਹਾ ਜਿਹਾ ਤੰਗ ਹੀ ਹੁੰਦਾ। ਚੌਵੀ ਜਣੇ ਜੁੜੇ ਹੋ ਤਾਂ ਚੌਵੀ ਦੇ ਚੌਵੀ ਸ਼ੇਅਰ ਕਰ ਦਿਓ ਜੀ। ਲਖਵੀਰ, ਗੁੱਡ ਜੋਬ ਆ ਲਖਵੀਰ ਬਾਈ ਕਹਿੰਦਾ। ਦਲਜੀਤ ਸੰਧੂ। ਤੇ ਮੱਝ ਵੀ ਦੋਸਤੋ ਬਹੁਤ ਸੋਹਣੀ ਆ।
ਲਓ ਜੀ ਡਾਕਟਰ ਸਾਹਿਬ।
ਮੁੱਧੀ ਕਰਦੇ ਮੁੱਧੀ, ਬਸ ਠੀਕ ਆ। ਚਲੋ ਜੀ, ਕਰੋ ਸਟਾਰਟ।
ਲਓ ਜੀ ਦੋਸਤੋ, ਬਾਈ ਨੇ ਚਵਾਈ ਸਟਾਰਟ ਕਰਤੀ। ਸੁਰਿੰਦਰ ਸ਼ਰਮਾ, ਰਾਜਪਾਲ ਸਿੰਘ, ਰਾਜਪਾਲ ਸਿੰਘ ਜੀ ਕੀ ਹਾਲ ਹੈ? ਹਰਪ੍ਰੀਤ ਸ਼ਰਮਾ, ਅਰਸ਼ ਗਿੱਲ, ਸਤਿ ਸ੍ਰੀ ਅਕਾਲ ਆ ਬਾਈ ਜੀ। ਸਤਿ ਸ੍ਰੀ ਅਕਾਲ ਆ ਸਾਰਿਆਂ ਭਰਾਵਾਂ ਨੂੰ, ਫੇਸਬੁੱਕ ਵਾਲਿਆਂ ਨੂੰ ਤੇ YouTube ਵਾਲਿਆਂ ਨੂੰ। ਜਤਿੰਦਰ ਉੱਪਲ, ਗੁੱਡ ਜੋਬ ਹੈ ਜੀ, ਧੰਨਵਾਦ ਆ ਬਾਈ ਜੀ। ਕੁਲਦੀਪ ਸਾਹਨੀ YouTube ਤੋਂ, ਮੁਹੰਮਦ ਸਹਿਵਾਜ ਪਾਕਿਸਤਾਨ ਤੋਂ ਮੇਰਾ ਭਰਾ, ਹਰਪ੍ਰੀਤ ਸਿੰਘ। ਇਸ ਮੱਝ ਦੀ ਖਾਸੀਅਤ ਆ ਕਿ ਇਹ ਅਠਾਈ ਜਨਵਰੀ ਦੀ ਸੂਈ ਹੋਈ ਹੈ ਜੀ ਤੇ ਅਗਸਤ ਮਹੀਨੇ ਦੀ ਵੀਹ ਤਰੀਕ ਅੱਜ, ਜਦੋਂ ਆਪਾਂ ਚਵਾਈ ਕਰਾ ਰਹੇ ਹਾਂ ਇਹਦੀ, ਤੇ ਜਣੀ ਸੱਤ ਮਹੀਨਿਆਂ ਦੀ ਹੋ ਗਈ ਤੇ ਚਾਰ ਮਹੀਨਿਆਂ ਦੀ ਗੱਭਣ ਵੀ ਆ। ਤੇ ਦੇਖਦੇ ਹਾਂ ਦੋਸਤੋ ਤੋਕੜ ਗੱਭਣ ਮੱਝ ਕਿੰਨਾ ਦੁੱਧ ਕੱਢਦੀ ਆ। ਬਾਹੂਬਲੀ ਬੁੱਲ ਵਾਲੇ ਨੇ ਇਹ ਜੀ, ਬਾਹੂਬਲੀ। ਹਰਪ੍ਰੀਤ, ਹਰਪ੍ਰੀਤ ਜੀ ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਆ? ਇੰਦਰ ਭੁੱਲਰ, ਮਨਜੋਤ, ਇੰਦਰਮਾਨ, ਧੰਨਵਾਦ ਆ ਬਾਈ ਜੀ। ਇੰਦਰਮਾਨ ਜੀ ਕੀ ਹਾਲ ਆ? ਚੜ੍ਹਦੀ ਕਲਾ ਚੋਂ। ਗੁਰਮੇਲ ਸਿੰਘ ਟਹਿਲ ਵਣਾ ਵਾਲੀ, ਸੁਰਿੰਦਰ ਸ਼ਰਮਾ, ਵਿਸ਼ਾਲ ਵਿੱਕੀ, ਜਤਿੰਦਰ ਵਕਤ ਵਕਤ B H A G E T, Kuldeep Singh Kuldeep, Sat Sri ਅਕਾਲ ਬਾਈ ਜੀ। ਲਖਵੀਰ ਗਿੱਲ, ਲਿਵਕ ਮਲਿਕ, Inder Bhullar, Khan Khan is the watching. ਮੱਝ ਬੜੀ ਸ਼ਾਂਤ ਆ ਦੋਸਤੋ, ਬੜੇ ਆਰਾਮ ਨਾਲ ਖੜੀ ਆ। ਬਾਈ ਜੀ ਆਵਾਜ਼ ਰਿਪੀਟ ਹੁੰਦੀ ਆ, ਉਹਦਾ ਪਤਾ ਨਹੀਂ ਕੀ ਕਾਰਨ ਆ, ਕੋਈ ਨਾ ਬਾਅਦ ਚ ਦੇਖਾਂਗੇ ਵੀ ਕਿਉਂ ਰਿਪੀਟ ਹੁੰਦੀ ਆ। ਕਈ ਵਾਰ ਕੈਮਰਾ ਨਾ ਪਰੇ ਹੋ ਜੀ ਉਹਦੇ ਚੱਕਰ ਦੇ ਵਿੱਚ। ਹੁਣ ਕੇਰਾਂ ਆਪਾਂ ਚਵਾਈ ਕਰਾ ਦਈਏ, ਫੇਰ ਦੇਖਾਂਗੇ ਕੀ ਕਰਨਾ। ਕਾਰਨ ਦਾ ਨਹੀਂ ਕੋਈ, ਫੋਨ 'ਚ ਹੀ ਆ ਇਹ ਗੜਬੜ, ਉੱਥੋਂ ਹੀ ਹੋ ਰਹੀ ਹੈ। ਹੁਣ ਇਹਨੂੰ ਰੋਕ ਨਹੀਂ ਸਕਦੇ, ਬਾਅਦ ਵਿੱਚ ਸੈੱਟ ਕਰਦੇ ਹਾਂ ਆਵਾਜ਼ ਨੂੰ। ਸਤਿ ਸ੍ਰੀ ਅਕਾਲ ਬਾਈ ਜੀ, ਹਸ਼ਨ ਗੁੱਜਰ ਜੀ, ਲਖਵੀਰ ਗਰੇਵਾਲ। ਤੇ ਖਾਲੀ ਕਰ ਰਹੇ ਹਾਂ ਦੋਸਤੋ ਫਿਲਹਾਲ ਤਾਂ ਮੱਝ ਨੂੰ, ਤੇ ਸਵੇਰੇ ਪਤਾ ਲੱਗਣਾ ਕਿੰਨਾ ਕੱਢਦੀ ਆ। ਤੇ ਹੁਣ ਅੰਦਾਜ਼ਾ ਤਾਂ ਹੋ ਜਾਊਗਾ, ਪਰ ਪੱਕਾ ਨਹੀਂ ਕਹਿ ਸਕਦੇ, ਅੰਦਾਜ਼ਾ ਜ਼ਰੂਰ ਹੋ ਜਾਣਾ। ਬਾਕੀ YouTube ਤੇ ਦੇਖ ਲਓ ਜਿਹਨੂੰ ਆਵਾਜ਼ ਰਿਪੀਟ ਹੁੰਦੀ ਆ। ਇੱਕ ਫੋਨ 'ਚ ਤਾਂ ਵੀਰੇ ਸਹੀ ਆਉਂਦੀ ਹੋਊਗੀ, Gopi one murrha bull YouTube ਤੇ ਵਗ ਜਾਓ, ਉਧਰ ਸਹੀ ਹੋਣੀ ਜੀ। ਜੀ ਇੱਧਰ ਇੱਕ ਫੋਨ ਤੇ ਆਵਾਜ਼ ਰਿਪੀਟ ਕਰਦੀ ਆ।
ਇਹਦੇ ਥੱਲੇ ਮੈਨੂੰ ਲੱਗਦਾ ਕੋਈ ਨਾ ਕੋਈ ਹੋਰ ਐਡੀਸ਼ਨ ਚੱਲਦਾ ਰਹਿ ਗਿਆ। ਹੂੰ ਮੇਲ ਕਾਫ ਆ ਜੀ ਇਹਦੇ ਪਿੱਛੇ ਕੋਹੀਨੂਰ ਬੁੱਲ ਦਾ। ਸੇਲ ਕਰ ਦਾਂਗੇ ਜੇ ਕਿਸੇ ਨੇ ਮੰਗਿਆ, ਸੇਲ ਕਰ ਦਾਂਗੇ ਬਾਈ ਕਹਿੰਦਾ ਜੇ ਕਿਸੇ ਨੇ ਮੰਗਿਆ ਮੇਲ ਕਾਫ ਜੀ। ਕਾਲਾ ਸੰਧੂ ਕੀ ਹਾਲ ਆ ਵੀ? ਕਾਲਿਆ ਸੰਧੂ ਆ, ਚੜ੍ਹਦੀ ਕਲਾ ਚ। ਚਲਾਉਂਦੇ ਕਰਾਉਂਦੇ ਅਠਾਰਾਂ ਮਿਸ ਕਾਲਾਂ ਆ ਗਈਆਂ, ਦੱਸ ਕੀ ਕਰਾਂ। ਕੋਈ ਨਾ ਬਾਈ, ਕਰਦੇ ਆ ਤੁਹਾਡੇ ਨਾਲ, ਸਾਰੇ ਕਾਲਾਂ ਵਾਲਿਆਂ ਨਾਲ ਗੱਲ ਕਰਾਂਗੇ ਬਾਅਦ ਚ। ਆ ਚਵਾਈ ਕਰਾ ਦਈਏ ਕਰਾਂ। ਅਸਲ ਵਿੱਚ ਦੋਸਤੋ ਦੇਖੋ, ਆਪਾਂ ਜਦੋਂ ਵੀ ਟਾਈਮ ਮੱਥਦੇ ਆ ਨਾ, ਜਦੋਂ ਮੱਝ ਨੂੰ ਚੋਣ ਬਹਿੰਦੇ ਆ, ਉਹ ਟਾਈਮ ਮੱਥ ਲੈਂਦੇ ਆ, ਪਰ ਜਿਹੜਾ ਟਾਈਮ ਅਸਲ ਹੋਣਾ ਚਾਹੀਦਾ ਖਾਲੀ ਕਰਨ ਦਾ ਟਾਈਮ ਉਹ ਹੋਣਾ ਚਾਹੀਦਾ ਵੀ ਜਦੋਂ ਆਪਾਂ ਮੱਝ ਥੱਲੋਂ ਉੱਠ ਖੜੇ, ਉਹ ਟਾਈਮ ਨੋਟ ਕਰਨਾ ਚਾਹੀਦਾ। ਉੱਥੋਂ ਲੈ ਕੇ ਆਪਾਂ ਖਾਲੀ ਟਾਈਮ ਗਿਣ ਸਕਦੇ ਆ, ਕਿਉਂਕਿ ਮੱਝ ਦਾ ਆਪਾਂ ਚੌਵੀ ਘੰਟਿਆਂ ਦਾ ਦੁੱਧ ਕੱਢਣਾ ਹੁੰਦਾ। ਗਾਂਧੀ ਸ਼ਾਨੀ ਮੁਰਾ ਫਾਰਮ ਹਰਿਆਣਾ, ਰਾਮ ਰਾਮ ਜੀ, ਕੀ ਹਾਲ ਆ? ਚੜ੍ਹਦੀ ਕਲਾ ਚੋਂ ਬਾਈ ਜੀ? ਸੱਤ ਮਹੀਨੇ ਹੋ ਗਏ ਜੀ ਮੱਝ ਸੂਈ ਨੂੰ ਜਿਹਦੀ ਆਪਾਂ ਚਵਾਈ ਕਰਾਏ ਆ। ਸਤਿ ਸ੍ਰੀ ਅਕਾਲ ਆ ਬਾਈ ਜੀ। ਵੀਹ ਜਣੇ ਜੁੜੇ ਹੋਏ ਆ YouTube ਤੇ, ਕਾਫੀ ਸਟਰੈਂਥ ਆ ਯਾਰ YouTube ਤੇ ਵੀ। ਇੰਦਰਮਾਨ, ਕਰਨ ਔਜਲਾ, ਪੁਸ਼ਪਿੰਦਰ ਸਿੰਘ ਗੋਡਾ ਜੀ, ਟੌਪ ਬਫੈਲੋ ਕਾਫ, ਸਤਿ ਸ੍ਰੀ ਅਕਾਲ ਬਾਈ ਜੀ। ਜਤਿੰਦਰ ਉੱਪਲ, ਸਤਿ ਸ੍ਰੀ ਅਕਾਲ ਜੀ। ਰੋਮੀ ਰਮਾ ਰਾਮਾ, ਰੋਮੀ ਰਾਮਾ, ਜਸਵਿੰਦਰ ਸਿੰਘ। ਸ਼ੇਅਰ ਕਰ ਦਿਓ ਦੋਸਤੋ। ਬਸ ਬਾਈ ਨੇ ਬਾਲਟੀ ਭਰਤੀ, ਦੇਖਦੇ ਆ ਕਿੰਨਾ ਕੱਢਦੀ ਹੈ। ਸੱਤ ਮਹੀਨੇ ਹੋ ਗਏ ਦੋਸਤੋ ਸੂਈ ਨੂੰ। ਬਾਜ ਤਾਂ ਮੈਨੂੰ ਲੱਗਦਾ ਇੱਕ ਥੱਲੇ ਹੋਰ ਚੱਲਦਾ ਰਹਿ ਗਿਆ ਇਹਦੇ ਸਟਿੱਕ ਜਾਂ ਡਬਲ ਚਲਾਈ ਜਾਂਦਾ ਆਈਫੋਨ ਜਾਂ, ਤਾਂ ਕਰਕੇ ਡਬਲ ਆਵਾਜ਼ ਆਉਂਦੀ ਆ।
ਵਿਧਾਵਾ ਸਤਿਗੁਰ ਸ਼ਰਮਾ, ਭੁਪਿੰਦਰ ਸਿੰਘ।
ਡਾਕਟਰ ਸਾਹਿਬ ਦਿਖਾਓ ਜੀ ਥਾਂ।
ਦੇਖ ਲੈ ਮੈਂ ਵੀਰੇ ਥਣਾਂ 'ਚ ਹੁਣ ਤੂੰ ਕਿੱਥੋਂ ਛੱਡੇਗਾ ਜਦੋਂ ਜੋਕਣਾ ਹੀ ਆ। ਚੱਕ ਲਿਆ, ਆ ਜਾ ਆ ਜਾ ਆ ਜਾ, ਆ ਜਾਓ ਵੀ ਮੁੰਡਿਓ।
ਆਓ ਲਿਓ ਬਾਲਟੀ।
ਦਿਖਾਓ ਜੀ ਖਾਲੀ
ਆਹ ਦੇਖੋ ਜੀ ਡਾਕਟਰ ਸਾਹਿਬ।
ਮੁੱਧੀ ਕਰਦੇ ਮੱਗਿਆ।
ਠੀਕ ਹੈ ਜੀ, ਦਿਖਾ।
ਆਹੋ ਧਰ ਦੇ
ਜ਼ੀਰੋਆਂ ਕਰਨੀਆਂ ਨੇ ਵੀਰੇ ਹਜੇ, ਤੇਜ਼ੀ ਨਾ ਕਰਿਓ ਜਮੀ ਵੀ।
ਕਰਦੇ ਵਿਰਦਨ ਵਾਲਿਆ ਜ਼ੀਰੋ।
ਇੱਧਰ ਹੋ ਗਿਆ।
ਲਓ ਜੀ। ਆਹ ਧਰ ਕੇ ਦਿਖਾ ਦੇ ਪਹਿਲਾਂ।
ਕੋਈ ਨਾ, ਇਹ ਤਾਂ ਬਾਅਦ ਚ ਕਰਾਂਗੇ।
ਲਓ ਜੀ ਕੰਡਾ ਦੋਸਤੋ ਦੋਨਾਂ ਨੇ ਜ਼ੀਰੋ ਸਹੀ ਕਲੀਅਰ ਦਿਖ ਰਿਹਾ ਹੈਗਾ, ਸਿੰਗਲ ਜ਼ੀਰੋ ਹੋ ਗਿਆ। ਲਓ ਜੀ ਪਾਓ ਡਾਕਟਰ ਸਾਹਿਬ ਚੱਕੋ। ਬੱਲੇ ਵਾ ਡਾਕਟਰ ਆ, ਪੂਰਾ ਪੂਰਾ ਹੀ ਉਤਰਿਆ ਤੂੰ ਤਾਂ। ਵਧਾ ਦੇ ਹੁਣ ਜੇ ਦਸ ਵੀਹ ਗ੍ਰਾਮ ਵਧਾ ਦੇਗਾ।
ਵਧੂ ਵਧੂ ਵਧੂ, ਝੱਗ ਖਾਲੀ।
ਮੈਂ ਦਸ ਗ੍ਰਾਮ ਤੋਂ ਚੱਲੂਗਾ ਜੀ।
ਸਵੇਰੇ ਵਧਾ ਦਾਂਗੇ। ਵਧੂ ਦਸ ਗ੍ਰਾਮ, ਝੱਗ ਵਧੀਆ ਵੀ। ਵੀਹ ਹੋ ਗਿਆ,
ਇਹ ਵੀਹ ਤੇ ਬੰਨਿਆ ਹੋਇਆ ਕੰਡਾ, ਕੰਡਾ ਬਹੁਤ ਸੋਹਣਾ ਯਾਰ।
ਚਾਲੀ ਹੋ ਗਿਆ,
ਕੰਡਾ ਖੜ ਜਾ, ਖੜ
ਚੱਲ
ਅੜੀ ਹੋ ਗਿਆ।
ਜਾ, ਖੜ ਜਾ, ਖੜ ਜਾ।
ਖੜ ਜਾ। ਲਓ ਜੀ ਦਸ ਕਿਲੋ ਵੀਹ ਗ੍ਰਾਮ ਹੋ ਗਿਆ ਦੋਸਤੋ। ਪਹਿਲਾਂ ਚਾਲੀ ਤੀ ਵੀਹ ਗ੍ਰਾਮ ਘਟ ਗਿਆ ਬਾਅਦ ਵਿੱਚ, ਚਲੋ ਕੋਈ ਨਾ, ਦਸ ਕਿਲੋ ਵੀਹ ਗ੍ਰਾਮ। ਚਲੋ ਵੀ ਧਰ ਬਈ ਕੰਡੇ ਤੇ।
ਇਹ ਹਵਾ ਚੱਲਦੇ, ਪੱਖੇ ਚੱਲਦੇ ਨੇ ਨਾ ਜੀ।
ਲਓ ਜੀ ਗਿਆਰਾਂ ਕਿਲੋ ਸੱਠ ਗ੍ਰਾਮ, ਦੂਜੀ ਵੀ ਧਰ ਦੇ। ਬਾਰਾਂ ਕਿਲੋ ਅੱਸੀ ਗ੍ਰਾਮ, ਜਾਣੀ ਇੱਕ ਕਿਲੋ ਚਾਲੀ ਗ੍ਰਾਮ ਦੀ ਹੈ ਹਰੇਕ ਥੈਲੀ।
ਹਰੇਕ ਥੈਲੀ, ਦੋਨੋਂ ਥੈਲੀਆਂ ਇੰਨੀਆਂ ਨੇ ਬਰਾਬਰ ਨੇ।
ਹਾਂ ਲਓ ਜੀ ਦੋਸਤੋ ਚੱਕ ਕੱਲੀ ਕਰਕੇ।
ਕੱਲੀ ਕੱਲੀ ਚੱਕ
ਕੱਲੀ ਕੱਲੀ ਵੀ ਹੋ ਰਹੀ ਜੀ।
ਲਓ ਜੀ
ਗਿਆਰਾਂ ਬਾਲਟੀ ਚੱਕ ਕੇ ਵੀ ਕੱਲੀ ਕੱਲੀ ਦਿਖਾ ਦੇਣਾ।
ਇਹ ਵੀ ਚੱਕ ਦੇ। ਲਓ ਜੀ
ਇੱਕ ਕਿਲੋ ਤੀਹ ਗ੍ਰਾਮ ਦੀਆਂ ਥੈਲੀਆਂ ਦੇ, ਇੱਕ ਕਿਲੋ ਤੀਹ ਤੀਹ ਗ੍ਰਾਮ।
ਹਾਂ ਲਓ ਜੀ ਦਸ ਕਿਲੋ ਵੀਹ ਗ੍ਰਾਮ ਦੁੱਧ ਆ ਦੋਸਤੋ।
ਦਸ।
ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭਰਾ ਦੇਖ ਸਕਣ ਦੱਬ ਕੇ। ਧੰਨਵਾਦ ਆ ਸਾਰੇ ਭਰਾਵਾਂ ਦਾ। ਤੜਕੇ ਮਿਲਦੇ ਆ ਦੋਸਤੋ, ਛੇ ਵੱਜ ਕੇ ਪੱਚੀ ਮਿੰਟ ਤੇ ਮੱਝ ਖਾਲੀ ਹੋਈ ਆ। ਤੜਕੇ ਛੇ ਪੱਚੀ ਤੇ ਆਪਾਂ ਚੋਵਾਂਗੇ, ਆਪਾਂ ਉਹੀ ਟਾਈਮ ਦੇਣਾ ਮੱਝ ਨੂੰ ਜਿਹੜੇ ਟਾਈਮ ਤੇ ਆਪਾਂ ਨੇ ਖਾਲੀ ਕੀਤੀ ਆ। ਧੰਨਵਾਦ ਆ ਜੀ ਸਾਰੇ ਭਰਾਵਾਂ ਦਾ, ਸ਼ੇਅਰ ਕਰ ਦਿਓ ਕਰਾਂ ਦੱਬ ਕੇ। ਆਹ ਸਾਰੇ ਭਰਾ ਖੜੇ ਆ ਜੀ ਇੱਥੇ, ਕਿਉਂਕਿ ਇੱਕ ਅੱਧਾ ਤਾਂ ਕੋਈ ਕੁਛ ਕਰ ਸਕਦਾ, ਸਾਰੇ ਕੁਛ ਨਹੀਂ। ਇੱਧਰੋਂ ਦਿਖਾਉਣਾ ਤੁਹਾਨੂੰ, ਇਹਨਾਂ ਦੇ ਮੂੰਹ ਨਹੀਂ ਦਿੰਦੇ ਯਾਰ। ਇੱਧਰੋਂ ਆ ਜਾ ਬਈ, ਤੂੰ ਵੀ ਇੱਧਰ ਹੋ ਜਾ। ਲਓ ਜੀ ਆਹ ਸਾਰੇ ਭਰਾ ਨੇ ਕੋਲੇ ਪ੍ਰੂਫ ਨੇ, ਠੀਕ ਹੈ ਨਾ।
ਆ ਜਾ।
ਇੱਧਰ ਡਾਕਟਰ ਸਾਹਿਬ ਖੜੇ ਆ। ਬਾਕੀ ਜਿਹੜੇ ਭਰਾ ਨੇ ਆਉਣਾਗਾ ਸਵੇਰੇ ਸਵੇਰੇ ਚਵਾਈ ਤੇ ਵੀ ਆ ਸਕਦਾ, ਪਿੰਡ ਤੋਗਾ ਹੇੜੀ। ਧੰਨਵਾਦ ਹੈ ਜੀ ਸਾਰੇ ਭਰਾਵਾਂ ਦਾ। ਸੰਗਰੂਰ ਜ਼ਿਲ੍ਹੇ ਦੀ ਪਿੰਡ ਆ ਨਾ ਇਹ,
ਹਾਂਜੀ, ਮਲੇਰਕੋਟਲੇ ਚ ਹੋ ਗਿਆ ਜੀ ਹੁਣ ਤਾਂ ਨੀਅਰ ਬਾਗੜੀਆਂ।
ਮਲੇਰਕੋਟਲੇ ਚ ਆ ਜੀ, ਨੀਅਰ ਬਾਗੜੀਆਂ।
ਹਾਂਜੀ।
ਮਲੇਰਕੋਟਲੇ ਜ਼ਿਲ੍ਹੇ ਚ ਆ ਜੀ, ਨੀਅਰ ਬਾਗੜੀਆਂ। ਪਹਿਲਾਂ ਸੰਗਰੂਰ ਚ ਹੀ ਤੀ, ਹੁਣ ਮਲੇਰਕੋਟਲੇ ਚ ਹੋ ਗਿਆ। ਧੰਨਵਾਦ ਆ ਸਾਰੇ ਭਰਾਵਾਂ ਦਾ, ਸ਼ੇਅਰ ਕਰ ਦਿਓ ਜੀ ਦੱਬ ਕੇ।
ਚਲੋ ਮੁਬਾਰਕਾਂ ਭਾਈ ਡਾਕਟਰ ਸਾਹਿਬ ਨੂੰ।
ਹਾਂ, ਬਹੁਤ।
ਇਹ ਕਿਹੜਾ ਵੀਰੇ ਥੈਲੀਆਂ ਧੂਹੀ ਇੱਥੇ ਕੱਢ ਲਾ ਕੋਈ ਵੀਰੇ ਤੇਰਾਂ ਦਿਨ ਉਹ ਕਿੰਨੇ ਡੰਗਰ।
ਹਾਂ, ਅੱਛਾ। ਘਰ ਵੀ ਸਾਂਭ ਕੇ ਲੀਕ ਕਰ ਦਿੰਦੀ ਬੜੀ ਮੋਟੀ।
ਹਾਂ।
ਇਹਨੂੰ ਉਹਦੇ ਸਰੀਰ।